ਕੀ ਨਾਮ ਹੈ ਤੇ ਦਲਜੀਤ ਸਿੰਘ ਜੀ ਦਲਜੀਤ ਸਿੰਘ ਜੀ ਕਿੱਥੇ ਆਏ ਹੋ ਤੇ ਕੀ ਕਰਨਾ ਹੈ ਇਹ ਸਰਕਾਰੀ ਹਸਪਤਲ ਬਟਾਲੇ ਆਇਆ ਤੇ ਇੱਕ ਡਾਕਟਰ ਸਾਹਿਬ ਨੇ ਤਿੰਨ ਮੈਡੀਸਿਨ ਲਿਖੀਆਂ ਇੱਕੋ ਹੀ ਮਿਲ ਗਈ ਆ ਅੱਜ ਜੀ ਭਗਵੰਤ ਮਾਨ ਸਾਹਿਬ ਨੇ ਕਿਹਾ ਕਿ 26 ਜਨਵਰੀ ਤੋਂ ਬਾਅਦ ਜਿਹੜਾ ਡਾਕਟਰ ਦਵਾਈ ਲਿਖੇਗਾ ਉਹ ਦਵਾਈ ਲਿਆ ਕੇ ਦੇਗਾ ਪਰ ਇੱਥੇ ਲੋਕ ਅੱਜਲ ਖਰਾਬ ਹੋਣ ਰਿਹਾ ਕਿਡੀਆਂ ਕਿਡੀਆਂ ਲੰਮੀਆਂ ਲੈਣਾ ਲੱਗੀਆਂ ਸਰਕਾਰ ਨੂੰ ਕੋਈ ਪਰਵਾਹ ਹੀ ਨਹੀਂ ਆ ਕੀ ਕਰਦੇ ਐਵੇਂ ਝੂਠੀਆਂ ਡਾਈ ਜਾਂਦੇ ਆ ਆਪਣੀਆਂ ਕੇ ਵੋਟਾਂ ਦਾ ਕਰਕੇ ਵੀ ਐਉਂ ਕਰ ਦਿਆਂਗੇ ਅਮਕਲ ਕੁਝ ਨਹੀਂ ਹੋ ਰਿਹਾ ਆ ਦੇਖੋ ਕੀ ਹੋ ਰਿਹਾ ਤੁਸੀਂ ਦੇਖ ਹੀ ਰਹੇ ਹੋ ਆਪਣੇ ਕੈਮਰਾ ਕਮਾਓ ਇਹਨੂੰ ਦੱਸੋ ਸਾਰਿਆਂ ਨੂੰ ਵੀ ਕਿਡੀਆਂ ਕਿਡੀਆਂ ਲੰਮੀਆਂ ਲੈਣਾ ਲੱਗੀਆਂ ਤੁਸੀਂ ਪੁੱਛਿਆ ਕਿ ਬਾਕੀ ਦਵਾਈ ਕਿਉਂ ਨਹੀਂ ਮੈਂ ਇਹਨੂੰ ਪੁੱਛਿਆ ਕਹਿੰਦੇ ਹੈ ਹੀ ਨਹੀਂ ਕਹਿੰਦੇ ਦਵਾਈ ਹੈ ਨਹੀਂ ਕੀ ਕੀ ਹੈ ਹੁਣ ਇਹ ਡਾਕਟਰ ਲੈ ਕੇ ਜਿੱਦਣ ਇਹ ਕੰਨਾਂ ਵਾਲੇ ਡਾਕਟਰ ਆ ਮੈਡਮ ਉੱਧਰ ਬੈਠੇ ਉਹਨਾਂ ਲੈ ਕੇ ਜਿੱਦਣ ਕੀ ਨਾਂ ਪੈਂਦਾ ਪ੍ਰਵੀਨ ਪ੍ਰਵੀਨ ਜੀ ਕਿੱਥੇ ਆਏ ਕੱਲ੍ਹ ਹੀ ਆਏ ਸਸਿਬਲ ਹਸਪਤਾਲ ਆਇਆ ਦਵਾਈ ਲੈਣ ਤੇ ਉਹਨਾਂ ਨੇ ਪੰਜ ਦਵਾਈਆਂ ਲਿਖਿਆ ਪਰ ਮਿਲੀ ਇੱਕੋ ਹੀ ਅੱਛਾ ਬਾਕੀ ਪੁੱਛਿਆ ਤਾਂ ਕੀ ਕਹਿੰਦੇ ਸਰ ਕਹਿੰਦੇ ਬਾਹਰੋਂ ਮਿਲਣੀ ਹੈ ਡਾਕਟਰ ਕਿਹੜਾ ਹੈ ਸਰ ਭੱਗਵਾਲੇ ਡਾਕਟਰ ਇਹ ਪਰੋ ਜੀ ਕਹਿੰਦੇ ਲੈ ਕੇ ਕਰਦੇ ਮੰਜੀ ਕੀ ਨਾਮ ਹੈ ਜੋਤੀ ਜੋਤੀ ਕਿੱਥੇ ਆਏ ਹੋ ਤੇ ਕੀ ਕਿਸ ਮਕਸਦ ਨਾਲ ਆਏ ਮੈਂ ਥੋੜੀ ਬਿਮਾਰ ਸੀ ਤੇ ਇਹਨਾਂ ਨੇ ਟੈਸਟ ਬਾਹਰੋਂ ਲੈ ਕੇ ਦਿੱਤੇ ਕਹਿੰਦੇ ਐਲਟਰਾਸਾਉਂਡ ਪ੍ਰੈਗਨੈਂਟ ਦੀ ਇੱਥੋਂ ਹੋਣੀ ਹੈ ਤੇ ਬਾਕੀ ਬਾਹਰੋਂ ਕਰਵਾਓ ਇਹ ਕੀ ਮਤਲਬ ਟੈਸਟ ਵੀ ਮਹਿੰਗੇ ਬਾਹਰੋਂ ਤੇ ਦਵਾਈਆਂ ਵਗੈਰਾ ਦਵਾਈਆਂ ਤਾਂ ਚਲੋ ਮਿਲ ਹੀ ਗਈਆਂ ਇੱਥੋਂ ਬਾਕੀ ਸਾਰੇ ਬਾਹਰ ਦੇ ਨੇ ਹਾਂ ਸਾਰੇ ਬਾਹਰ ਦੇ ਬਾਕੀ 12 ਤੁਹਾਨੂੰ ਤੁਹਾਨੂੰ ਮਿਲ ਗਈ ਬਈ ਨਹੀਂ ਮੈਨੂੰ ਹੁਣ 3 ਅੰਦਰੋਂ ਦਿੱਤੀ ਹੁਣ ਦਿੱਤੀ ਅੱਛਾ ਕੱਲ ਮੇਰੀ ਨੋ ਹੀ ਉਹਨੇ ਬਾਹਰੋਂ ਲਈ ਹਾਂਜੀ ਇੱਕ ਅੰਦਰੋਂ ਦਿੱਤੀ ਬਾਕੀ 12 ਜਿਸ ਤਰ੍ਹਾਂ ਮਾਹਰਯੋਗ ਮੁੱਖ ਮੰਤਰੀ ਪੰਜਾਬ ਜੀ ਨੇ ਉਹਨਾਂ ਨੇ ਕੀਤੀ ਸੀ ਐਲਾਨ ਕੀਤਾ ਸੀਗਾ ਤੇ ਉਹ ਉਹਦੇ ਵਿੱਚ ਉਸ ਜਿਹੜੇ ਸਬੰਧ ਦੇ ਵਿੱਚ ਜਿਹੜੀ ਸਾਡੀ ਕਾਰਵਾਈ ਉਹ جاری ਹੈ ਅਸੀਂ ਹਰ ਅਥਾਰਟੀਜ਼ ਨਾਲ ਇੰਟੈਕਟ ਹੈਗੇ ਆ ਦੋ ਤਰ੍ਹਾਂ ਦੀ ਮੈਡੀਸਨ ਹੁੰਦੀ ਹੈ ਈਡੀਐਲ ਹੈ 에ਸੈਂਸ਼ੀਅਲ ਡਰੱਗ ਲਿਸਟ ਹੁੰਦੀ ਹੈ ਇੱਕ ਨਾਨ ਈਡੀਐਲ ਹੈ ਈਡੀਐਲ ਜਿਹੜੀ ਮੈਡੀਸਨ ਆ ਉਹ ਸਾਨੂੰ 베ਰ카ਡ ਡਰਗ ਹਾਊਸ ਤੋਂ ਮਿਲ ਜਾਂਦੀ ਹੈ ਉਹਦੇ ਚ ਸਾਨੂੰ 226 ਤਕਰੀਬਨ ਦਵਾਈਆਂ ਜਿਹੜੀਆਂ ਸਾਡੇ ਕੋਲ ਸਾਰੀਆਂ ਹੈਗੀਆਂ ਅੱਜ ਹੀ ਮੈਨੂੰ ਪਤਾ ਲੱਗਿਆ ਕਿ ਉਸ ਤੋਂ 3-4 ਦਵਾਈਆਂ ਜਿਹੜੀਆਂ ਉਹ ਥੋੜੀਆਂ ਖਤਮ ਹੋਣ ਵਾਲੀਆਂ ਅਸੀਂ ਅੱਜ ਹੀ ਆਨਲਾਈਨ ਉਹਦਾ ਇੰਡੈਂਟ ਪਾ ਕੇ ਅਸੀਂ ਮੰਗਾ ਲਾਂਗੇ ਨਾਨ ਈਡੀਐਲ ਜਿਹੜੀ ਮੈਡੀਸਨ ਆ ਜਿਹੜੀ ਸਾਡੇ ਡਾਕਟਰ ਲਿਖਦੇ ਨੇ ਜਿਹੜੀ ਸਾਡੇ ਸਟੋਰ 'ਚ ਨਹੀਂ ਉਪਲਬਧ ਹੁੰਦੀ ਡਰੱਗ ਹਾਊਸ ਜਿਹੜੇ ਸਰਕਾਰ ਦੇ ਵੱਲੋਂ ਬਣਾਏ ਗਏ ਜ ਉਹ ਅਸੀਂ ਸਾਨੂੰ ਥੋੜੇ ਦਿਨਾਂ ਚ 2-3 ਦਿਨਾਂ ਤੱਕ ਮਿਲ ਰੰਗੇ ਆ ਸਰ ਜਿਸ ਤਰ੍ਹਾਂ ਥੱਲੇ ਮੈਂ ਜਾ ਕੇ ਦੇਖਿਆ ਤੇ ਤੁਹਾਡੀ ਫਾਰਮੇਸੀ ਦੇ ਅੰਦਰ ਜਿਹੜੇ ਪੰਜਾਰ ਚ ਬੈਠੇ ਹੋ ਕਹਿੰਦੇ ਸਾਡੇ ਕੋਲ ਸਿਰਫ 50 ਦਵਾਈਆਂ ਅਵੇਲੇਬਲ ਨੇ ਜਿਹੜੇ ਬਾਹਰ ਦਵਾਈਆਂ ਲੈਣ ਵਾਲੇ ਮੀਂਹ ਬੈਠੇ ਹੋਏ ਨੇ ਉਹ ਕਹਿੰਦੇ ਨੇ ਜਿਆਦਾਤਰ ਦਵਾਈਆਂ ਹਰ ਜੇ ਵੀ ਬਾਹਰ ਦੀਆਂ ਲਿਖ ਦਿੰਦੇ ਨੇ ਸਾਨੂੰ ਇੱਕ ਦਵਾਈ ਮਿਲਦੀ ਬਾਕੀ 5-6 ਦਵਾਈਆਂ ਬਾਹਰੋਂ ਲੈਣੀਆਂ ਪੈਂਦੀਆਂ ਨੇ ਨਹੀਂ ਨਹੀਂ ਉਹ ਜਿਹੜੀ ਬੰਦ ਦੱਸਿਆ ਕਿ ਨਾਨ ਈਡੀਐਲ ਦਵਾਈ 1-2 ਦਿਨ ਚ ਸਾਨੂੰ ਮਿਲ ਰਹੀ ਹੈ ਈਡੀਐ ਜਿਹੜੀ ਈਡੀਐਲ ਦਵਾਈ ਹੈ 226 ਦੀ ਸਾਡੇ ਕੋਲ ਹੈਗੀ ਹੈ ਸਾਰੀਆਂ ਦਵਾਈਆਂ ਅਵੇਲੇਬਲ ਅਸੀਂ ਫਾਰਮੇਸੀ ਚ ਨਹੀਂ ਕਰਾਂਦੇ ਉਹਨਾਂ ਚ ਕੁਝ ਹੁੰਦੀਆਂ ਨੇ ਕੁਝ ਸਾਡੇ ਮੇਨ ਜਿਹੜਾ ਸਟਾਕ ਆ ਉਹਦੇ ਚ ਹੁੰਦੀਆਂ ਨੇ ਕਿੰਨੀ ਕੁ ਦੇਰ ਚ ਦੇਖਿਆ ਜਾਂਦਾ ਕਿੰਨੀ ਕੁ ਦੇਰ ਚ ਰੂਟੀਨ ਬਿਲਕੁਲ ਸਹੀ ਹੋ ਜਾਏਗੀ ਇਕ ਤੋਂ ਦਿਨ ਜਿਹੜੀ ਨਾਰ ਜਿਹੜੀ ਈਡੀਐਲ ਹੈ ਉਹ ਤੇ ਸਾਡੇ ਕੋਲ 226 ਦੇ 226 ਪੂਰੀਆਂ ਹੈਗੀਆਂ ਉਹ ਸਾਰਾ ਕੁਝ ਆਨਲਾਈਨ ਹੁੰਦਾ ਸਾਡੇ ਹਾਰ ਅਥਾਰਟਿਸ ਕਿਸੇ ਵੀ ਟਾਈਮ ਕਿਸੇ ਵੀ ਹਸਪੀਟਲ ਦਾ ਚੈੱਕ ਕਰ ਲੈ ਸਕਦੇ ਆ ਕਿ ਕਿਸ ਟਾਈਮ ਕਿੰਨੀ ਈਡੀਐਲ ਮੈਡੀਸਨ ਪਈ ਹੈ ਨਾਨ ਈਡੀਐਲ ਇੱਕ ਤੋਂ ਦਿਨ ਚ ਆ ਜੇਗੀ ਟੈਸਟ ਵੀ ਲੈ ਕੇ ਕਿੰਨਾ ਚਾਹੀਓ ਟੈਸਟ ਵੀ ਅਜੇ ਬਾਹਰ ਦੇ ਲਿਖੇ ਜਾ ਰਹੇ ਜਾਤਾ ਨਹੀਂ ਨਹੀਂ ਟੈਸਟ ਸਾਡੇ ਟੈਸਟ ਤੇ ਸਾਡੇ ਕੋ ਸਾਰੇ ਅਵੇਲੇਬਲ ਹੈ ਅਲਟਰਾਸਾਉਂਡ ਤੇ ਐਕਸ-ਰੇ ਦੀ ਉਹਨਾਂ ਨੇ ਗੱਲ ਕੀਤੀ ਸੀਗੀ ਤੇ ਐਕਸ-ਰੇ ਤੇ ਸਾਡੇ ਕੋ ਮਸ਼ੀਨਾਂ ਹੈਗੀਆਂ ਐਕਸ-ਰੇ ਅਸੀਂ ਆਪਣਾ ਇਨ-ਹਾ우스 ਕਰਵਾ ਰਿਆ ਅਲਟਰਾਸਾਉਂ ਸ਼ਨੀਵਾਰ ਸ੍ਰੀ ਖੁਦ ਕਰਦੇ ਆ ਇਸ ਟਾਈਮ ਗੁਰਦਾਸਪੁਰ ਦੀ ਮਸ਼ੀਨ ਖਰਾਬ ਹੈ ਔਰ ਡਾਕਟਰ ਸਾਡੇ ਕੋ ਡੇਲੀ ਆ ਰਹੇ ਨੇ ਐਂਟੀਨੇਟਲ ਪੇਸ਼ੈਂਟ ਦੇ ਜਿਹੜੇ ਦੂਸਰੇ ਪੇਸ਼ੈਂਟ ਹੈ ਕਿਸੇ ਨੇ ਪੇਟ ਦਾ ਅਲਟਰਾਸਾਉਂਡ ਕਰਨਾ ਉਹ ਅਸੀਂ ਬਾਹਰ ਭੇਜ ਰਹੇ ਆ ਅੰਪੈਨਲਮੈਂਟ ਸਾਡੇ ਜਿਹੜੇ ਅਲਟਰਾਸਾਉਂਡ ਜਿਹੜੇ ਸਕੈਨ ਸੈਂਟਰ ਨੇ ਉਹਨਾਂ ਦੀ ਹੋ ਗਈ ਹੈ ਸਾਡੇ ਡਾਕਟਰ ਲਿਖ ਰਹੇ ਨੇ ਕੁਝ ਜਿਹੜੇ ਸਕੈਨ ਸੈਂਟਰ ਨੇ ਜਿਹੜੇ ਅੰਪੈਨਲਡ ਨੇ ਉਹ ਕਰ ਰਹੇ ਨੇ